ਬਾਹਲਾ ਨਜਾਇਜ਼ ਟਾਈਮ ਲਾਉਣੀ ਹੈ। ਨੱਟ 2 ਘੰਟੇ ਲਾ ਕੇ ਹਿਮਾਚਲ ਚੋਂ ਚੱਲ ਕੇ ਮੇਰੇ ਹਿਸਾਬ ਤੇ ਬਹੁਤ ਲੱਗ ਗਈ ਯਾਰ, ਲੱਗਦੀ ਹੈ ਨਾ ਗਰਮੀ 'ਚ।
ਆ ਗਏ ਹਨੂਮਾਨਗੜ੍ਹ
ਜੰਕਸ਼ਨ।
ਪਿੱਛੇ ਬੱਦਲਾਂ ਦੀ ਲੋਕੇਸ਼ਨ ਬੜੀ ਸੋਹਣੀ ਆਈ ਜਾਂਦੀ ਅੱਗੇ।
ਆਪਾਂ ਕਿੱਧਰ ਮੁੜਨਾ? ਪੀਲੀ ਨਿੰਬੂ ਵੀ ਲਾਉਣਾਗੇ। ਇੱਕ ਹੋਰ ਲੈਣੀ ਹੈਗੀ, ਇੱਕ ਹੋਰ, ਕਿਉਂਕਿ ਮੇਰਾ ਧਿਆਨ ਭੰਗ ਹੋ ਜਾਂਦਾ ਹੋਈ ਜਾਂਦਾ। ਹਜੇ ਤਾਈਂ ਸੁੱਤਾ ਨਹੀਂਗਾ ਹਨਾ ਦੇ ਵੱਡੇ ਹਾਈਵੇ ਦਾ। ਹਾਂਜੀ, ਸਤਿ ਸ੍ਰੀ ਅਕਾਲ ਜੀ, welcome back to new blog. ਕਈ ਦਿਨ ਹੋ ਗਏ ਬਲੌਗ ਨਹੀਂ ਪਾਇਆ, ਬਲੌਗ ਨਹੀਂ ਪਾਇਆ ਕਿਉਂਕਿ ਮਿਸਤਰੀ ਮੁਸਤਰੀ ਲਾ ਰੱਖਿਆ ਸੀ, ਟਾਈਮ ਨਹੀਂ ਲੱਗਿਆ। ਅੱਜ ਜਾਂਦੇ ਨੂਰ ਦੇ ਨਾਨਕਿਆਂ ਦੇ। ਨੂਰ ਦੀ ਮੰਮੀ ਤਿਆਰ ਹੋ ਗਈ, ਉਹ ਪਿੱਛੇ ਨੂਰ ਵੀ ਤਿਆਰ ਹੋ ਗਿਆ। ਚੱਲੀਏ ਫਿਰ?
ਚਲੋ।
ਨੂਰ ਆਇਆ, ਪੱਖਾ ਤਾਂ ਬੰਦ ਕਰਿਆ।
ਮੈਂ ਕਰ ਦਿੰਦੀ।
ਇੱਧਰਲਾ ਪੱਖਾ ਵੀ ਬੰਦ ਕਰਿਆ।
ਮੇਰੇ ਪਰਸ ਪੁਰਸ ਗੱਡੀ 'ਚ ਆ ਤੇ ਪਾਣੀ ਦੀ ਬੋਤਲ ਪਕੌੜੀਆਂ।
ਆ ਜਾ ਆ ਜਾ ਆ ਜਾ, ਬੁੜੀਆਂ ਬਹੁਤ ਟਾਈਮ ਲਾਉਂਦੀਆਂ। ਕਮੈਂਟ ਕਰਕੇ ਦੱਸੋ ਵੀ ਸਾਰੀਆਂ ਬੁੜੀਆਂ ਟਾਈਮ ਲਾਉਂਦੀਆਂ, ਇਕੱਲੀ ਨੂਰ ਦੀ ਮੰਮੀ ਜ਼ਿਆਦਾ ਟਾਈਮ ਲਾਉਂਦੀ ਤਿਆਰ ਹੋਣ ਤੇ?
ਮੈਂ ਹੀ ਟਾਈਮ ਲਾਉਂਦੀ ਜ਼ਿਆਦਾ।
ਬਾਹਲਾ ਨਜਾਇਜ਼ ਟਾਈਮ ਲਾਉਂਦੀ ਹੈ।
ਹੋਰ ਟਾਈਮ ਵੀ ਤਾਂ ਲਾਉਣਾ ਪੈਂਦਾ ਹੀ ਆ।
ਲਓ ਵੀ, ਤੜਕੇ ਮੈਂ ਪੂਰੇ ਨੱਟ 2 ਘੰਟੇ ਲਾ ਕੇ ਪਹਿਲਾਂ ਗੱਡੀ ਚੰਗੀ ਤਰ੍ਹਾਂ ਵਾਸ਼ ਕਰਤੀ। ਨੂਰ ਵੀ ਤਿਆਰ ਆ, ਸੈਂਡਲ ਸੁੰਡਲ ਪਾ ਕੇ ਕੋਕਾ ਰਿਪੋਰਟ ਬਣਿਆ ਪਿਆ, ਕੋਕਾ ਰਿਪੋਰਟ। ਲਓ ਵੀ, ਤੇਲ ਪਵਾ ਲਿਆ ਪੰਪ ਤੋਂ, ਪੂਰੇ 1000 ਰੁਪਈਆਂ ਦਾ ਤੇਲ ਪਵਾ ਲਿਆ। 200 ਦਾ ਵੈਸੇ ਮੈਂ ਕੱਲ੍ਹ ਪਵਾ ਕੇ ਲੈ ਗਿਆ ਸੀ ਨਾ ਜਿਹੜਾ, ਉਹ ਤਾਂ ਮੱਚ ਹੀ ਗਿਆ ਅੱਡੇ ਤੇ 5-7 ਕੇ। ਨੂਰ ਦੀ ਮੰਮੀ,
ਇਹ ਆ ਗਿਆ ਸੂਰੇਵਾਲ ਟੱਪ ਕੇ ਕਿਹੜਾ ਆਉਂਦਾ?
ਕੈਂਚੀਆਂ।
ਕੈਂਚੀਆਂ।
ਲਓ ਵੀ, ਕੈਂਚੀਆਂ ਪਿੰਡ ਆ ਗਿਆ, ਕੈਂਚੀਆਂ। ਇਹ ਹੈ ਥੋੜਾ ਜਿਹਾ ਪਿੰਡ ਮਿਲਣਾ ਸਾਈਡ ਤੇ ਹੈ ਹਨਾ।
ਟਿੱਬੀ ਵਿੱਚ ਦੀ ਜਾਣਾ ਜਾਂ ਕਿੱਧਰ ਦੀ ਜਾਣਾ?
ਹੁਣ ਤਾਂ ਆਹ ਰੋਡ ਹੀ ਬਣ ਗਿਆ ਸੰਭਲ ਦਾ।
ਚਲੋ ਸਿੱਧੇ ਚੱਲੋ ਫਿਰ।
ਲਓ ਸਰ, ਆਪ ਕੈਮਰਾ ਪਕੜੋ।
ਵੱਡੀ ਸ਼ੀਰੇ ਵੱਡੀ ਪਿਓ ਬਣਿਆ ਬੈਠਾ ਗੱਡੀ 'ਚ ਬਣ ਕੇ।
ਆ ਹੈਗਾ ਭਾਰਤਮਾਲਾ ਰੋਡ, ਬਹੁਤ ਵੱਡਾ ਰੋਡ ਆ ਤੇ ਬਹੁਤ ਉੱਚਾ ਬਣਾਇਆ ਗਿਆ। ਆਮ ਜਿਹੜੀ ਰੋਡ ਤੇ ਅਸੀਂ ਚੱਲਦੇ ਆ, ਇਹ ਤੋਂ ਤਕਰੀਬਨ ਤਕਰੀਬਨ 40-50 ਫੁੱਟ ਉੱਚਾ ਹੋਊਗਾ ਹਨਾ ਨੂਰ ਦੀ ਮੰਮੀ?
ਹੂੰ।
ਇੰਨਾ ਤਾਂ ਮੰਨ ਕੇ ਚੱਲ, 40-50 ਫੁੱਟ ਤਾਂ ਨਾਰਮਲ ਗੱਲ ਆ। ਬਾਹਲਾ ਉੱਚਾ ਚੱਕ ਕੇ ਬਣਾਇਆ ਇਹ ਭਾਰਤਮਾਲਾ। ਪਿੱਛੋਂ ਹਿਮਾਚਲ ਚੋਂ ਚੱਲ ਕੇ ਮੇਰੇ ਹਿਸਾਬ ਨਾਲ ਰਾਜਸਥਾਨ ਸਾਰਾ, ਹਰਿਆਣਾ, ਰਾਜਸਥਾਨ ਤੇ ਅੱਗੇ ਗੁਜਰਾਤ, ਮਹਾਰਾਸ਼ਟਰ, ਬੰਬੇ ਬੁੰਬੇ ਤੇ ਅੱਗੇ ਪਰੇ ਟੱਪ ਜਾਂਦੀ ਹੈ।
ਹੂੰ।
ਅੱਗੋਂ ਦਾ ਸਾਨੂੰ ਪਤਾ ਨਹੀਂ।
ਇੱਥੇ ਪਸ਼ੂ ਬੰਨ ਰੱਖੇ ਲੋਕਾਂ ਦੇ ਕਿ ਥੱਲੇ ਠੰਡੀ ਹਵਾ 'ਚ।
ਆ ਭਾਈ ਬੈਠਾ ਬੱਕਰੀਆਂ ਲੈ ਕੇ ਨਜ਼ਾਰੇ ਨਾਲ। ਨੂਰ ਦੀ ਮੰਮੀ ਤੇ ਨੂਰ ਬੈਠੇ ਆ।
ਹਵਾ ਠੰਡੀ ਆਉਂਦੀ ਇੱਥੇ। Hi guys, hello guys.
ਯਾਰ ਆਹ ਇੰਨਾ ਕੁ ਰੋਡ ਟੁੱਟਿਆ ਹੈਗਾ, ਅੱਗੇ ਤਾਂ ਇੰਨਾ ਸਫ਼ਰ ਆਪਾਂ ਮਸਾਂ ਮੰਨ ਕੇ ਚੱਲ ਅੱਧੇ ਘੰਟਾ ਲੱਗਿਆ ਹੀ ਨਹੀਂ ਆਪਾਂ ਨੂੰ।
20 ਮਿੰਟ ਮਸਾਂ ਹੀ ਲੱਗੇ।
ਤੇ ਆਹ ਜਿਹੜਾ ਰੋਡ ਬਾਹਲਾ ਟੁੱਟਿਆ ਪਿਆ।
ਕਹਿੰਦਾ ਹੈਲੋ ਗਾਇਸ, ਕਿਹਨੂੰ ਕਹਿੰਦੇ ਸੀ? ਕਿਵੇਂ ਕਹਿੰਦੇ ਸੀ ਮੰਮਾ? Hello guys.
ਤੇ ਡੈਡੀ ਨੂੰ ਕਹਿੰਦੇ ਸੀ ਬੇਟੇ।
ਕਹਿਣਾ ਡੈਡੀ ਆ ਮੈਨੂੰ ਇਹ ਜ਼ਿਆਦਾ ਦੇਣਾ ਨਹੀਂ।
ਇਹ ਜਾ ਦਾ ਦਾਂਗੇ ਤੈਨੂੰ, ਹੋਰ ਦੱਸ।
ਚਲਾ ਲੇਗਾ ਜਾਂ
ਪਾਣੀ ਲਿਆ ਨੂਰ ਦੀ ਮੰਮੀ ਯਾਰ। ਨਾ ਬੇਟੇ, ਇਹ ਸੜਕ ਤੋਂ ਉਰੇ ਰੱਖੀ। ਤੇ ਬਹੁਤ ਲੱਗ ਗਈ ਯਾਰ, ਤੇ ਬਹੁਤ ਲੱਗਦੀ ਹੈ ਨਾ ਗਰਮੀ 'ਚ। ਉਸ ਆਪਾਂ ਰੋਟੀਆਂ ਖਾਏ ਬਾਹਲੀਆਂ ਹੈਂ, ਤਾਂ ਤੇ ਲੱਗਦੀ ਹੈ। ਮੂੰਹ ਤੂੰ ਕਹਿੰਦੀ ਤੰਦੂਰ ਦੀ ਰੋਟੀ ਠੰਡੀ ਹੁੰਦੀ, ਮੈਂ ਨਾ ਤੰਦੂਰ ਦੀ ਰੋਟੀ ਤੱਤੀ ਹੁੰਦੀ ਹੈ।
ਤੁਸੀਂ ਘਿਓ ਖਾਦਾ ਬਈ ਨਾਲ ਗਰਮ ਹੁੰਦਾ।
ਹਾਂ, ਘਿਓ ਖਾ ਲਿਆ ਬਾਹਲਾ ਮੈਂ ਹਨਾ, ਕੁਛ ਤੂੰ ਘਿਓ ਪਾ ਕੇ ਬਾਹਲਾ ਦਿੰਨੀ ਕਈ ਦਿਨਾਂ।
ਲੈ ਬੇਟੇ।
ਮੈਂ ਚਾਬੀ ਚਾਬੀ।
ਲਓ ਜੀ, ਚੌਂਕ ਆ ਗਿਆ ਹਨੂਮਾਨਗੜ੍ਹ ਦਾ। ਅਸੀਂ ਆ ਗਏ ਹਨੂਮਾਨਗੜ੍ਹ।
ਜੰਕਸ਼ਨ।
ਬੇਟੇ, ਸਿਰ ਥੱਲੇ ਕਰੋ, ਵੀਡੀਓ ਨਹੀਂ ਬਣੀ ਜਾਂਦੀ ਪੁੱਤਰ। ਆ ਝੰਡੇ ਲਾ ਰੱਖੇ ਨੂਰ ਦੇ ਸਾਰੇ ਪਾਸੇ ਹਨਾ।
ਇਹ ਫਿਰ 15 ਅਗਸਤ ਆ ਨਾ, ਤਾਂ ਲਾਏ ਆ।
ਹਾਂ, ਹਰੀ ਬੱਤੀ ਹੋ ਗਈ, ਹਰੀ ਬੱਤੀ ਹੁਣ ਰੈੱਡ ਹੋ ਗਈ, ਫਿਰ ਰੈੱਡ ਹੋ।
ਬੱਤੀਆਂ ਸਾਰਾ ਦਿਨ ਐਂ ਹੀ ਫਿਰਦੀਆਂ ਰਹਿੰਦੀਆਂ ਨਾ।
ਉਹ ਤੇ ਜੈਪੁਰ ਬੱਤੀ ਰੈੱਡ ਹੋ ਜਾਂਦੀ, ਉੱਥੇ ਰੋਕ ਲੈਂਦੇ ਆ ਨਾ, ਜਿੱਥੇ ਮਰਜ਼ੀ ਰੈੱਡ ਹੋ ਜਾਵੇ।
ਮੈਨੂੰ ਲੱਗਦਾ ਪੁਲਿਸ ਵਾਲੇ ਵੀ ਦੁਪਹਿਰੇ ਦੁਪਹਿਰੇ ਸੌਂ ਜਾਂਦੇ ਹੋਣਗੇ ਨੇ, ਕਿਹੜੀਆਂ ਬੱਤੀਆਂ, ਸੌਂ ਜਾਓ ਪਰੇ ਜਾ ਕੇ, ਕਿ ਨਹੀਂ?
ਸਰਕਾਰੀ ਕੰਮ 'ਚ ਰੈਸਟ ਹੁੰਦੀ ਆ।
ਨੋਟ ਕਰੀਏ ਕਿ ਆਪਾਂ ਬਾਹਰ-ਬਾਹਰ ਦੀ ਜਾਂਦੇ ਹੁੰਦੇ ਹਾਂ ਜਦੋਂ, ਉਹ ਪਿੰਡ ਮੈਨੂੰ ਜ਼ਿਆਦਾ ਲੱਗਿਆ, ਇੱਧਰ ਦੀ ਤਾਂ ਆਪਾਂ ਜਮਾਂ ਹੀ ਥੋੜ੍ਹਾ ਹਨਾ ਸ਼ਹਿਰ ਵਿੱਚੋਂ ਦੀ।
ਹਾਂ, ਉਹ ਸਫ਼ਰ ਆਪਾਂ ਨੂੰ ਜ਼ਿਆਦਾ ਲੱਗਦਾ। ਹਾਂ,
ਪਰ ਮੈਂ ਐਵੇਂ ਬਾਹਰ ਦੀ ਕੱਢ ਲੈਂਦਾ ਹੁੰਦਾ, ਮੈਂ ਕਿਹਾ ਟ੍ਰੈਫਿਕ ਦੇ ਵਿੱਚੋਂ ਦੀ ਕਿੱਧਰ ਫਿਰਦੇ ਰਵਾਂਗੇ। ਇੱਧਰ ਥੋੜ੍ਹਾ ਜਿਹਾ ਐਵੇਂ ਆ, ਟ੍ਰੈਫਿਕ 'ਚ ਧਿਆਨ ਬਾਹਲਾ ਰੱਖਣਾ ਪੈਂਦਾ ਗਾ, ਇੱਧਰੋਂ ਇੱਧਰ, ਇੱਧਰੋਂ ਇੱਧਰ।
ਸਹੀ ਗੱਲ।
ਬਾਕੀ ਤੇਰੇ ਉਧਰ ਦੀ ਜ਼ਿਆਦਾ ਏਰੀਆ ਪੈਂਦਾ ਉਧਰ, ਮੇਰੇ ਨਾਲ 5 ਕਿਲੋਮੀਟਰ ਫਾਲਤੂ ਚੱਲ ਜਾਂਦੇ ਆਪਾਂ ਖੁੰਝਾਂ ਵਿੱਚੋਂ ਦੀ ਹਨਾ।
ਹਾਂ ਹਾਂ, ਆਹ ਸਹੀ ਲੱਗਿਆ ਮੈਨੂੰ
ਅਸੀਂ ਜੰਕਸ਼ਨ ਵਾਲਾ ਪੁਲ ਆ ਇਹ, ਜੰਕਸ਼ਨ ਵਾਲਾ ਵੱਡਾ ਪੁਲ, ਬ੍ਰਿਜ ਜਿਹਨੂੰ ਆਪਾਂ ਬ੍ਰਿਜ ਕਹਿ ਦਿੰਦੇ ਹਾਂ।
ਜੰਕਸ਼ਨ ਵਾਲਾ ਪੁਲ, ਹਾਈਵੇ।
ਬਟ
ਥੱਲੇ ਉਤਰਦਾ ਕਿੱਡਾ ਸੋਹਣਾ ਲੱਗਦਾ ਵਿਊ ਜਾਣਾ। ਥੋੜਾ ਤੇ ਪੀਲੀ ਬੰਗਾ
ਗੰਗਾ ਨਗਰ ਨਾ ਚੱਲੇ ਜਾਈਏ।
ਜਿੱਧਰ ਮਰਜ਼ੀ ਲੈ ਜਾਓ, ਤੁਹਾਡੇ ਨਾਲ ਹੀ ਆ। ਜਿੱਥੇ ਚੱਲੇਗਾ ਚੱਲੂੰਗੀ ਨਾਲ ਤੇਰੇ। ਟਿਕਟਾਂ ਦੋ ਲੈ ਲਈ। ਬਣ ਗਿਆ, ਬਣ ਗਿਆ, ਬਣ ਗਿਆ।
ਥੱਲੋਂ ਦੀ ਸੁਰੰਗ ਹੋਇਆ
ਹਾਂ ਓਏ,
ਹਨਾ, ਆਹ ਤਾਂ ਕੰਮ ਵਧੀਆ ਕਰਿਆ।
ਰੁਕਿਓ ਰੁਕਿਓ, ਇੱਥੇ ਹੌਲੀ ਰੁਕੋ। ਆ ਵੇਖਿਓ, ਪਿੱਛੇ ਕਿਸਾਨ ਗਾਈਆਂ ਲਈ ਜਾਂਦੇ।
ਇੱਕ ਹੋਰ ਆ, ਉਹ ਪਰੇ ਰਹਿ ਗਿਆ, ਉਹ ਨਹੀਂ ਦੀਂਦਾ ਹੈ ਨੂਰ ਦੀ ਮੰਮੀ।
ਥੋੜਾ ਉੱਚਾ। ਹਾਂਜੀ, ਤੁਸੀਂ।
ਤੇ ਹੁਣ ਅਸੀਂ 8ਵੇਂ ਮਹੀਨੇ ਆਏ ਆ, ਰੈਡੀ ਹੈ, ਯਾਨੀ ਕਿ 6 5-6 ਮਹੀਨਿਆਂ 'ਚ ਇਹਨਾਂ ਨੇ ਕੰਮ ਓਕੇ ਰਿਪੋਰਟ ਕਰਤਾ।
ਆ ਦੇਖ ਹਜੇ ਲੱਗੇ ਖੜੇ ਆ ਵਿਚਾਰੇ ਹਜੇ।
ਬੜਾ ਯਾਰ ਇੰਨਾ ਕੰਮ ਖਿੱਚ ਕੇ ਹਨਾ
ਲੱਗੇ ਖੜੇ ਆ ਵਿਚਾਰੇ ਹਜੇ। ਪਰ ਚੀਜ਼ ਵਧੀਆ ਬਣੀ ਆ।
ਲੰਘ ਜੂ ਗੱਡੀ ਤਾਂ। ਇੱਕ ਨੰਬਰ,
ਹੂੰ।
ਇੱਕ ਨੰਬਰ ਚੀਜ਼ ਬਣਾਤੀ, ਇੱਕ ਨੰਬਰ। ਲਓ ਵੀ ਨੂਰ ਦੀ ਮੰਮੀ ਨੇ ਛੱਲੀ ਲੈ ਲਈ, ਨਿੰਬੂ ਵੀ ਲਾਉਣਾ ਕਿ ਨੂਰ ਸਿੰਘ ਖਾਊਗਾ। ਲਓ ਵੀ ਛੱਲੀ ਸਾਡੀ ਰੈਡੀ ਆ। ਆ ਚੱਕ ਨੂਰ ਦੀ ਮੰਮੀ, ਇੱਕ ਹੋਰ ਲੈਣੀ ਹੈਗੀ, ਇੱਕ ਹੋਰ ਦੇ ਦੇ ਬਾਈ। ਯਾਰ ਆਹ ਤਾਂ ਵੱਡੀ ਕੱਢ ਲੈ ਯਾਰ, ਕੋਈ ਹੋਰ ਵੱਡੀ ਹੈ ਨਹੀਂ। ਠੰਡੀ ਕਰ ਲਾ ਠੰਡੀ।
ਨੂਰ ਸਿੰਘ ਛੱਲੀ ਖਾਈ ਨੂੰ।
ਮੈਂ ਸ਼ਾਮੇ ਜੇ ਗੱਡੀ ਰੋਕ ਕੇ ਛੱਲੀ ਖਾ ਕੇ ਫਿਰ ਚੱਲਾਂਗੇ, ਕਿਉਂਕਿ ਮੇਰੀ ਇੱਕ ਖਾਸੀਅਤ ਆ। ਲੈ
ਨੂਰ ਦਾ ਡੈਡੀ ਮੈਨੂੰ ਕਹਿੰਦਾ ਤੂੰ ਹੋਰ ਕੁਛ ਖਾ ਲਾ, ਮੈਂ ਕਿਹਾ ਨਹੀਂ, ਛੱਲੀ। ਹਾਂ ਬੇਟੇ, ਕਿਉਂ ਕਾਹਤੋਂ?
ਕੁਛ ਆ ਗਿਆ ਹੋਣਾ ਮੂੰਹ 'ਚ।
ਮੈਨੂੰ ਦੰਦੀ ਆ ਤੂੰ ਕਰ ਲੈ।
ਮੇਰੀ ਇੱਕ ਖਾਸੀਅਤ ਆ, ਮੈਂ ਜਦੋਂ ਕੋਈ ਚੀਜ਼ ਖਾਣੀ ਹੈ ਗੱਡੀ ਰੋਕ ਕੇ ਖਾਣਾ, ਕਿਉਂਕਿ ਮੇਰਾ ਧਿਆਨ ਭੰਗ ਹੋ ਜਾਂਦਾ। ਕਈ ਬੰਦੇ ਉਹਦਾ ਪਰਫੈਕਟ ਡਰਾਈਵਰ ਹੁੰਦੇ ਜਿਹੜੇ, ਉਹ ਨਾਲ ਨਾਲ ਗੱਡੀ ਚੱਲਦੀ ਨਾਲ ਨਾਲ ਖਾਣਾ ਪੀਣਾ ਕਰ ਲੈਂਦੇ ਆ, ਪਰ ਮੈਂ ਇਹ ਚੀਜ਼ ਕਈ ਵਾਰੀ ਕਰਕੇ ਦੇਖੀ ਹੈ, ਵਾਕਿਆ ਹੀ ਧਿਆਨ 100% ਭੰਗ ਹੋ ਜਾਂਦਾ ਮੇਰਾ।
ਹੁੰਦਾ ਮੈਂ ਗੱਲਾਂ ਲਾ ਲੈਣੀ ਤਾਂ ਵੀ ਹੋ ਜਾਂਦਾ।
ਬਾਕੀ ਕਿਹਦਾ ਕਿਹਦਾ ਐਵੇਂ ਧਿਆਨ ਭੰਗ ਹੁੰਦਾ ਦੱਸਿਓ ਜ਼ਰੂਰ। ਬਾਕੀ ਸੇਫਟੀ ਤਾਂ ਐਸੇ ਚੀਜ਼ 'ਚ ਆ, ਚੀਜ਼ ਖਾਣੀ ਆ ਤਾਂ ਰੋਕ ਕੇ ਖਾਓ। ਪਰਿਵਾਰ ਨਾਲ ਇਕੱਲੇ ਹੋਈਏ ਚੱਲ ਕੋਈ ਗੱਲ ਨਹੀਂ, ਉਦੋਂ ਹੋਰ ਗੱਲ ਹੁੰਦੀ ਹੈ। ਛੋਟਾ ਬੱਚਾ ਨੂਰ ਤਾਂ ਰੱਜ ਗਿਆ ਹੋਇਆ, ਪਾਣੀ ਪੀ ਲੈਂਦਾ।
ਜਾ ਕੇ ਨਾਨਕਿਆਂ ਦੇ ਖੇਡੂਗਾ।
ਬਾਕੀ ਆ ਜਿਹੜਾ ਵੱਡਾ ਬੋਰਡ ਆ ਨਾ, ਜਦੋਂ ਹਨੂੰਮਾਨਗੜ੍ਹ ਤੋਂ ਨਿਕਲਦੇ ਪਿਲਿਬੰਗਾ ਜਾਂਦੇ ਆ, ਜਮਾਂ ਵੱਡੇ ਬੋਰਡ ਕੋਲ ਇੱਕ ਵੱਡੀ ਕਿੱਕਰ ਸੀਗੀ, ਕੋਲੇ ਆ ਵਿਚਾਰਾ ਪੇਠੇ ਵਾਲਾ ਵੀ ਖੜਾ ਰੇਹੜੀ ਲਾ ਕੇ। ਮੈਂ ਗੱਲਾਂ ਹੀ ਲੱਗਿਆ ਰਿਹਾ, ਨੂਰ ਦੀ ਮੰਮੀ ਛੱਲੀ ਨੂੰ ਖਲਾਸ ਕਰਤਾ।
ਤੁਸੀਂ ਤਾਂ ਖਾਂਦੇ ਨਹੀਂ ਫਿਰ।
ਕਿੰਨੇ ਕਿਲੋ ਐਮ ਦਾ 984, ਜੋਧਪੁਰ 485, ਬੀਕਾਨੇਰ 218।
ਆ ਬਾਂਹ ਕੱਢ ਲਾ ਪੁੱਤ, ਕੱਢ ਲਾ ਬਾਂਹ ਇੱਧਰ ਇੱਧਰ।
ਆ ਜਿਹੜੇ ਬਰਾਊਨ ਰੰਗ ਦੇ ਰੋਡ ਆ ਨਾ, ਇਹ ਤੁਹਾਨੂੰ ਜ਼ਿਆਦਾਤਰ ਰਾਜਸਥਾਨ 'ਚ ਦੇਖਣ ਨੂੰ ਮਿਲਣਗੇ। ਬਾਕੀ ਸਟੇਟਾਂ 'ਚ ਜਾਂਦੇ ਲਗਭਗ ਕਾਲੇ ਰੰਗ ਦੇ ਰੋਡ ਹੁੰਦੇ ਆ, ਤੇ ਜਿਹੜੇ ਆ ਬਰਾਊਨ ਰੋਡ ਆ ਨਾ, ਇਹ ਤੁਹਾਨੂੰ ਰਾਜਸਥਾਨ ਸਟੇਟ 'ਚ ਹੀ ਦੇਖਣ ਨੂੰ ਮਿਲਣਗੇ। ਆਹ ਬੋਰਡ ਫੇਰ ਆ ਗਿਆ। ਇਹ ਸ਼ੋਅ ਕਰਦੇ ਰਹਿੰਦੇ, ਬੋਰਡ ਆਉਂਦੇ ਰਹਿੰਦੇ ਕਿਲੋ ਕਿਲੋਮੀਟਰ ਤੇ ਵੀ ਆਹ ਕਿਹੜਾ ਪਿੰਡ ਆ ਗਿਆ, ਹੁਣ ਕਿਹੜਾ ਪਿੰਡ ਆ ਗਿਆ। ਆ ਦੇਖੀ ਕਿੰਨਾ ਕ੍ਰੈਸ਼ਰ ਭਰਿਆ ਨੂਰ ਦੀ।
ਹਾਂ, ਉਧਰ ਹੀ ਆਉਂਦਾ ਇਹ ਰਾਜਸਥਾਨ।
ਓਵਰਲੋਡ ਚੱਲਦੇ ਆ, ਓਵਰਲੋਡ।
ਵੱਡਾ ਬੋਰਡ ਆ ਗਿਆ, ਵੱਡਾ ਬਾਰਡਰ ਰਾਜਸਥਾਨ ਦੇ ਵੱਡੇ ਹਾਈਵੇ ਦਾ। ਤਕਰੀਬਨ ਸਾਨੂੰ ਲਗਭਗ 12 ਵਜੇ ਚੱਲੇ ਸੀਗੇ ਤੇ 2:30 ਵੱਜ ਗਏ, 2.5 ਘੰਟੇ ਹੋ ਗਏ ਚੱਲਿਆਂ ਨੂੰ, ਹਨਾ? ਤੇ ਅੱਧਾ ਘੰਟਾ ਹੋਰ ਲੱਗ ਜੂਗਾ ਸਾਨੂੰ, ਕਿਉਂ ਬਾਜ਼ਾਰ ਚੋਂ ਨੂਰ ਦੀ ਮੰਮੀ ਨੇ ਕੋਈ ਸਮਾਨ ਸਮੂਨ ਲੈਣਾ ਆਪਦਾ। ਤੇ ਨੂਰ ਤਾਂ ਵਿਚਾਰਾ ਸੌਂ ਗਿਆ। ਕਾਫੀ ਦੇਰ ਤਾਂ ਜੱਦੋ ਜਹਿਦ ਜੀ ਕਰਦਾ ਰਿਹਾ। ਇੱਕ ਦੋ ਲੱਪੜ ਵੀ ਸੱਟ ਤੇ ਨੂਰ ਦੀ ਮੰਮੀ ਵਿਚਾਲੇ ਵਿਚਾਲੇ ਮਾਰੇ ਸੀ ਨਾ, ਸੀਟ ਲੰਮੀ ਕਰਕੇ ਤੇ ਨੂਰ ਦੀ ਮੰਮੀ, ਕਿਉਂਕਿ ਅੱਗੇ ਧੁੱਪ ਆਈ ਜਾਂਦੀ ਹੈ। ਉਹ ਫਿਲਮਾਂ ਜੀਆਂ ਤਾਂ ਅਸੀਂ ਲਈਆਂ ਨਹੀਂ ਹਨਾ ਸੀਸਾਂ ਤੇ ਲਾਉਣ ਵਾਲੀ। ਲਓ ਵੀ ਪਿਲਿਬੰਗਾ ਆ ਗਏ। ਤੇ ਇੱਥੋਂ ਐਂਟਰੀ ਹੁੰਦੀ ਹੈ। ਜਦੋਂ ਬਰਾਤ ਆਈ ਸੀ ਨਾ, ਮੈਂ ਨੂਰ ਦੀ ਮੰਮੀ ਨੂੰ ਵਿਆਹੁਣ ਆਇਆ ਸੀ, ਆਹ ਰਾਹ ਮੁੜੇ ਸੀ। ਆਹ ਰਾਹ, ਆਹ ਕਿਹੜਾ ਰਾਹ ਨੂਰ ਦੀ ਮੰਮੀ, ਸਕੂਲ ਵਾਲਾ?
ਇਹ ਗੰਗਾ ਨਗਰ ਸੜਕ ਦਾ।
ਅੱਛਾ, ਇਹ ਗੰਗਾ ਨਗਰ ਜਾਂਦੀ ਹੈ।
ਹਾਂਜੀ।
ਗੰਗਾ ਨਗਰ ਵਾਲਾ ਰਾਹ ਮੁੜੇ ਸੀ ਅਸੀਂ। ਤੇ ਬਾਕੀ ਬਾਜ਼ਾਰ ਅੱਗੇ ਹੈ, ਮੇਨ ਬਾਜ਼ਾਰ ਤਾਂ। ਹਜੇ ਤਾਂ ਇੱਥੋਂ ਮੰਨ ਕੇ ਚੱਲ 2 ਕਿਲੋਮੀਟਰ ਪਿਆ ਬਾਜ਼ਾਰ, ਹਨਾ?
ਹਾਂ।